1915 ਦੇ ਵਿੱਚ ਇੱਕ ਘਟਨਾ ਵਾਪਰ ਗਈ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ, ਜਿੱਥੇ ਇਹਨਾਂ ਦੇ ਮੁਲਾਜ਼ਮਾਂ ਨੇ ਗੁਰਦੁਆਰੇ 'ਚ ਸ਼ਰਾਬ ਪੀਤੀ, ਮੀਟ ਖਾਧਾ, ਉਤਰਾ ਹੀ ਤਾਬਿਆ ਬੈਠੇ ਤੇ ਉਲਟੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੇ ਕੀਤੀਆਂ। ਤੇ ਉਹ ਬੀਬੀ ਚੜ੍ਹਾਈ ਕਰ ਗਈ ਹੈ। ਉਹ ਕਹਿੰਦੀ ਸੀ ਵੀ ਇਹ ਡਰਾਉਣੇ ਜਿਹੇ ਸ਼ਬਦ ਪੜ੍ਹਦਾ ਹੈ ਦਰਬਾਰ ਸਾਹਿਬ 'ਚ, ਤੇ ਇਹ ਜਾਂ ਤੇ ਸ਼ਬਦ ਸਾਡੀ ਮਰਜ਼ੀ ਦੇ ਪੜ੍ਹੇ ਜਾਂ ਇਸ ਭਾਈ ਨੂੰ ਇੱਥੋਂ ਬਦਲ ਦਿੱਤਾ ਜਾਏ। ਤੁਹਾਡੇ ਸਾਹਮਣੇ ਹੀ ਹੈ ਵੀ ਕਿੰਨੀ ਪੰਥ ਦੀ ਸੇਵਾ ਕੀਤੀ ਵੱਡੇ ਬਾਦਲ ਨੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਬਣਿਆ ਤੇ 35 ਬੰਦੇ ਮਾਰ ਦਿੱਤੇ ਗਏ। ਇਹਦਾ ਅੱਜ ਵੀ ਬਿਆਨ ਦਰਜ ਹੈ, ਮੈਂ ਜੋ ਕੀਤਾ ਤੇ ਵਧੀਆ ਕੀਤਾ ਹੈ। ਨਕੋਦਰ ਕਾਂਡ, ਭਾਈ ਗੁਰਦੇਵ ਸਿੰਘ ਕਾਉਂਕੇ ਕਾਂਡ, ਭਾਈ ਜਸਵੰਤ ਸਿੰਘ ਖਾਲੜਾ ਕਾਂਡ, ਅਕਾਲ ਤਖਤ ਸਾਹਿਬ ਤੇ ਅਟੈਕ ਕਰਾਉਣ ਲਈ ਚਿੱਠੀਆਂ ਇਹਨਾਂ ਪੰਥਕਾਂ ਨੇ ਹੀ ਸੈਂਟਰ ਨੂੰ ਲਿਖੀਆਂ ਸਨ।
ਕੌਂਕੇ ਖਾਲੜਾ
ਜਿਹੜੇ ਪੁਲਿਸ ਅਫਸਰਾਂ ਨੇ ਮੁੰਡੇ ਮਾਰੇ, ਆਲਮ ਇਜ਼ਹਾਰ ਵਰਗੇ, ਹੋਰ ਬਹੁਤ ਸਾਰੀ ਲੰਮੀ ਚੌੜੀ ਲਿਸਟ ਆ, ਉਹਨਾਂ ਸਾਰਿਆਂ ਨੂੰ ਫੀਤੀਆਂ ਇਹਨਾਂ ਪੰਥਕਾਂ ਨੇ ਲਾਈਆਂ ਸੀ, ਹੋਰ ਗੈਰ ਕਿਸੇ ਨੇ ਨਹੀਂ।
ਜੀ।
ਤੇ ਨਾ ਮੇਰੀ ਰਿਟਾਇਰਮੈਂਟ ਹੋਈ ਆ, ਨਾ ਮੈਂ ਅਸਤੀਫਾ ਦਿੱਤਾ ਹੈ।
ਹੂੰ
ਮੈਨੂੰ ਬਾਦਲ ਕਿਆਂ ਨੇ ਧੱਕੇ ਨਾਲ ਦਰਬਾਰ ਸਾਹਿਬ ਚੋਂ ਕੱਢਿਆ, ਗੈਰ ਹਾਜ਼ਰ ਕਰਕੇ ਵੀ ਇਹ ਬੰਦਾ 8 ਦਿਨ ਤੋਂ ਗੈਰ ਹਾਜ਼ਰ ਹੈ, ਜਦ ਕਿ ਇਹ ਕੋਰਾ ਝੂਠ ਹੈ। ਇੱਕ ਪੁਲਿਸ ਅਫਸਰ ਦੇ ਭੋਗ ਤੇ ਨਾ ਮੇਰੀ ਡਿਊਟੀ ਲਾਈ ਸੀਗੀ, ਮੈਨੂੰ ਪਤਾ ਲੱਗਿਆ ਕਿ ਉਹਨੇ ਬਹੁਤ ਤਸ਼ੱਦਦ ਕੀਤੇ ਹੈ, ਮਨ ਨਹੀਂ ਮੰਨਿਆ।
ਬਿਲਕੁਲ।
ਇਹਨਾਂ ਦਾ ਜਿਹੜਾ ਸਕੱਤਰ ਮਰ ਚੁੱਕਾ ਹੈ, ਹਰਚਰਨ ਸਿੰਘ ਮੁੱਖ ਲਾਇਆ ਸੀ 3.5 ਲੱਖ ਮਹੀਨੇ ਦੀ ਤਨਖਾਹ ਤੇ, ਪਰ ਉਹ ਇਹਨਾਂ ਦੇ ਕਹਿਣ ਤੇ ਜਾਂਦਾ ਜਾਂਦਾ ਸਾਨੂੰ ਵਿਹਲਾ ਜ਼ਰੂਰ ਕਰ ਗਿਆ। ਇਹਨਾਂ ਨੇ ਕਿਹਾ ਵੀ ਜਾਂ ਤੇ ਇਹ ਬੰਦ ਕਰ ਦਿਓ ਜਾਂ ਫਿਰ ਤੁਸੀਂ ਆਪਣਾ ਕਿਨਾਰਾ ਕਰ ਲਓ।
ਹੂੰ
2 ਕਰੋੜ 70 ਲੱਖ ਦੀ ਵੇਚੀ ਤੇ 70 ਲੱਖ ਦੀ ਖਰੀਦੀ, ਆਪ ਖਰੀਦ ਕੇ ਤਖਤ ਸਾਹਿਬ ਨੂੰ ਵੇਚਤੀ।
ਹੂੰ ਹੂੰ
6 ਮਹੀਨਿਆਂ 'ਚ 2 ਕਰੋੜ ਇਹਨਾਂ ਨੇ ਕਮਾਇਆ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ ਬਰਸੀ ਮਨਾਈ ਜਾ ਰਹੀ ਹੈ, ਉੱਥੇ ਇੱਕ ਜਥੇਬੰਦੀ ਦਾ ਐਲਾਨ ਕੀਤਾ ਗਿਆ। ਤਾਂ ਅਸੀਂ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਰਾਗੀ ਰਹਿਣ ਵਾਲੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਨੇ ਵਿੱਚ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, Bhai Baldev Singh Wadala. ਵਡਾਲਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸ਼ੁਰੂ ਦੇ ਵਿੱਚ ਸਾਬਕਾ ਲਾਇਆ, ਉਸ ਲਈ ਮੁਆਫੀ, ਤੇ ਦਰਬਾਰ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਇਹ ਕੀ ਘਟਨਾ ਸੀ ਕਿ ਜੋ ਤੁਹਾਡੇ ਨਾਲ ਬੀਤੀ ਹੈ?
ਸਾਬਕਾ ਨਾ ਤਾਂ ਭਾਈ ਮਰਦਾਨਾ ਜੀ ਹੋਏ, ਨਾ ਬਾਬਾ ਬੁੱਢਾ ਸਾਹਿਬ ਹੋਏ ਤੇ ਨਾ ਅਕਾਲੀ ਫੂਲਾ ਸਿੰਘ ਹੋਏ।
ਜੀ ਜੀ
ਸਿੱਖ ਕਦੇ ਸਾਬਕਾ ਨਹੀਂ ਹੁੰਦਾ, ਖਾਸ ਕਰਕੇ ਚਾਹੇ ਉਹ ਕੀਰਤਨੀਆ ਹੈ, ਚਾਹੇ ਉਹ ਢਾਡੀ ਹੈ ਗੁਰੂ ਕਾ, ਜਿੰਨਾ ਚਿਰ ਕਥਾ ਕੀਰਤਨ ਉਹਦੀ ਜ਼ਿੰਦਗੀ ਹੈ ਜੁੜੀ ਹੋਈ ਹੈ।
ਜੀ।
ਤੇ ਮਹਾਰਾਜ ਜੀ ਕਹਿੰਦੇ ਸੀ ਤੁਹਾਡੇ ਤੋਂ ਕਦੇ ਓਹਲੇ ਨਾ ਹੋਸਾਂ, ਬਾਸ਼ਰਤ ਉਹ ਭਾਈ ਮਰਦਾਨਾ ਹੋਵੇ।
ਹੂੰ
ਤੇ ਇਸ ਲਈ ਉਹ ਕਦੇ ਵੀ ਸਾਬਕਾ ਨਹੀਂ ਹੁੰਦਾ। ਤੇ ਨਾ ਮੇਰੀ ਰਿਟਾਇਰਮੈਂਟ ਹੋਈ ਆ, ਨਾ ਮੈਂ ਅਸਤੀਫਾ ਦਿੱਤਾ ਹੈ।
ਹੂੰ
ਮੈਨੂੰ ਬਾਦਲ ਕਿਆਂ ਨੇ ਧੱਕੇ ਨਾਲ ਦਰਬਾਰ ਸਾਹਿਬ ਚੋਂ ਕੱਢਿਆ ਹੈ, ਉਹ ਵੀ ਗੈਰ ਹਾਜ਼ਰ ਕਰਕੇ ਵੀ ਇਹ ਬੰਦਾ 8 ਦਿਨ ਤੋਂ ਗੈਰ ਹਾਜ਼ਰ ਹੈ, ਜਦ ਕਿ ਇਹ ਕੋਰਾ ਝੂਠ ਹੈ।
ਹੂੰ
ਨਾ ਹਾਜ਼ਰੀ ਲਾਈ, ਨਾ ਲਾਉਣ ਦਿੱਤੀ। ਉਸ ਦੇ ਵਿੱਚ ਲਿਆ ਕੇ ਸਾਨੂੰ ਉੱਥੋਂ ਇਹਨਾਂ ਦਾ ਜਿਹੜਾ ਸਕੱਤਰ ਮਰ ਚੁੱਕਾ ਹੈ ਹਰਚਰਨ ਸਿੰਘ ਮੁੱਖ ਲਾਇਆ ਸੀ 3.5 ਲੱਖ ਮਹੀਨੇ ਦੀ ਤਨਖਾਹ ਤੇ, ਜਿਹਦੇ ਖਿਲਾਫ ਅਸੀਂ ਹਾਈ ਕੋਰਟ ਵੀ ਗਏ ਸਾਂ ਕਿ ਗੁਰੂ ਕੀ ਗੋਲਕ ਦਾ ਪੈਸਾ ਇਹ ਕਿਉਂ ਰੋੜਿਆ ਜਾ ਰਿਹਾ ਹੈ, ਤੇ ਹਾਈ ਕੋਰਟ ਜਾ ਕੇ ਅਸੀਂ ਉਹਨੂੰ ਉੱਥੋਂ ਵਿਹਲਾ ਕਰਾਇਆ ਸੀ, ਪਰ ਉਹ ਇਹਨਾਂ ਦੇ ਕਹਿਣ ਤੇ ਜਾਂਦਾ ਜਾਂਦਾ ਸਾਨੂੰ ਵਿਹਲਾ ਜ਼ਰੂਰ ਕਰ ਗਿਆ।
ਜੀ। ਤੁਹਾਨੂੰ ਕਿਉਂ ਬਾਗੀ ਕਹਿੰਦੇ ਸੁਰ ਚੱਕਣੇ ਪਏ? ਇਸ ਕਰਕੇ ਤੁਹਾਡੇ ਉੱਤੇ ਜਿਹੜਾ ਸਾਰਾ ਕੁਝ ਅਕਾਲੀਆਂ ਨੂੰ ਕਰਨਾ ਪਿਆ। ਕਿਉਂ ਜਿਹੜੇ ਸੁਰ ਚੱਕਣੇ ਪਏ? ਤੁਹਾਨੂੰ ਕੀ ਲੱਗ ਰਿਹਾ ਸੀਗਾ ਕਿ ਇਸ ਥਾਂ ਇਸ ਚੀਜ਼ ਦੇ ਵਿੱਚ ਕਮੀ ਹੈ ਤੇ ਮੈਨੂੰ ਬੋਲਣਾ ਪੈਣਾ?
ਉਹਦੀ ਵੱਡੀ ਗੱਲ ਸੀਗੀ ਕਿ ਸ਼ੁਰੂਆਤ ਤਾਂ ਉਦੋਂ ਹੀ ਹੋ ਗਈ ਸੀ ਜਦੋਂ ਇੱਕ ਪੁਲਿਸ ਅਫਸਰ ਦੇ ਭੋਗ ਤੇ ਨਾ ਮੇਰੀ ਡਿਊਟੀ ਲਾਈ ਸੀਗੀ।
ਬਿਲਕੁਲ।
ਮੈਨੂੰ ਪਤਾ ਲੱਗਿਆ ਕਿ ਉਹਨੇ ਬਹੁਤ ਤਸ਼ੱਦਦ ਕੀਤੇ ਆ, ਮਨ ਨਹੀਂ ਮੰਨਿਆ। ਉਦੋਂ ਬਾਅਦ ਬੰਦੀ ਸਿੰਘਾਂ ਲਈ ਗੁਰਬਖਸ਼ ਸਿੰਘ ਬੈਠੇ ਸੀ ਅੰਬ ਸਾਹਿਬ, ਉਹਨਾਂ ਦੇ ਲਈ ਅਸੀਂ ਹਾ ਦਾ ਨਾਅਰਾ ਮਾਰਨ ਆਏ ਸੀ, ਮੈਂ ਤੇ ਭਾਈ ਸੁਖਵਿੰਦਰ ਸਿੰਘ ਨਾਗੋਕੇ ਹੋਰ ਸਿੰਘਾਂ ਨਾਲ।
ਜੀ ਜੀ।
ਉਦੋਂ ਅੱਗੇ 1915 ਦੇ ਵਿੱਚ ਇੱਕ ਘਟਨਾ ਵਾਪਰ ਗਈ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ, ਜਿੱਥੇ ਇਹਨਾਂ ਦੇ ਮੁਲਾਜ਼ਮਾਂ ਨੇ ਗੁਰਦੁਆਰੇ 'ਚ ਸ਼ਰਾਬ ਪੀਤੀ, ਮੀਟ ਖਾਧਾ, ਉਤਰਾ ਹੀ ਤਾਬਿਆ ਬੈਠੇ ਤੇ ਉਲਟੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੇ ਕੀਤੀਆਂ।
ਬਿਲਕੁਲ।
ਉਹ ਸਰੂਪ ਕਿੱਥੇ ਆ ਅਜੇ ਤੱਕ ਇਹਨਾਂ ਨੇ ਦੱਸਿਆ ਨਹੀਂ। ਉਹ ਦੋਸ਼ੀਆਂ ਦੇ ਖਿਲਾਫ ਅਸੀਂ ਪੇਪਰਾਂ 'ਚ ਪੱਤਰਕਾਰਾਂ ਨਾਲ ਗੱਲ ਕੀਤੀ, ਕਿਉਂਕਿ ਇਹਨਾਂ ਨੇ 2.5 ਮਹੀਨੇ ਕਾਰਵਾਈ ਨਹੀਂ ਕੀਤੀ ਸੀਗੀ। ਇਹਨਾਂ ਦਾ ਜਿਹੜਾ ਹਮ ਖਿਆਲੀ ਮੈਨੇਜਰ ਸੀ ਉਹਨੂੰ 15 ਦਿਨ ਛੁੱਟੀ ਤੇ ਭੇਜਿਆ ਗਿਆ, ਮੁੜ ਕੇ ਫਿਰ ਲੈ ਆਂਦਾ। ਉਦੋਂ ਬਾਅਦ ਫਿਰ ਬਾਕੀ ਘਟਨਾਵਾਂ ਦਾ ਸ਼ੁਰੂਆਤ ਹੋਈ, ਜਿਵੇਂ ਕਿ ਮਾਫੀ ਦਿੱਤੀ ਜਾਣੀ, ਬੇਅਦਬੀ ਕਾਂਡ ਹੋਣੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋ ਜਾਣੇ। ਉਹ ਫਿਰ ਇੱਕ ਇੱਕ ਕਰਕੇ ਕੜੀ ਜੁੜਦੀ ਗਈ ਤੇ ਇਹਨਾਂ ਨੇ ਕਿਹਾ ਵੀ ਜਾਂ ਤੇ ਇਹ ਬੰਦ ਕਰ ਦਿਓ ਜਾਂ ਫਿਰ ਤੁਸੀਂ ਆਪਣਾ ਕਿਨਾਰਾ ਕਰ ਲਓ।
ਹੂੰ
ਉਹਦੇ ਵਿੱਚ ਇਸ ਤਰ੍ਹਾਂ ਵੀ ਕਦੇ ਹੁੰਦਾ ਰਿਹਾ, ਉਹ ਬੀਬੀ ਚੜ੍ਹਾਈ ਕਰ ਗਈ ਹੈ, ਉਹ ਕਹਿੰਦੀ ਸੀ ਵੀ ਇਹ ਡਰਾਉਣੇ ਜੇ ਸ਼ਬਦ ਪੜ੍ਹਦਾ ਹੈ ਦਰਬਾਰ ਸਾਹਿਬ 'ਚ, ਤੇ ਇਹ ਜਾਂ ਤੇ ਸ਼ਬਦ ਸਾਡੀ ਮਰਜ਼ੀ ਦੇ ਪੜ੍ਹੇ ਜਾਂ ਇਸ ਭਾਈ ਨੂੰ ਇੱਥੋਂ ਬਦਲ ਦਿੱਤਾ ਜਾਏ।
ਹੂੰ
ਸ਼ਬਦਾਂ ਤੋਂ ਵੀ ਤਲਖੀ ਹੁੰਦੀ ਸੀ ਵੀ ਤੁਸੀਂ ਕਿਉਂ ਪੜ੍ਹਦੇ ਹੋ।
ਤੁਹਾਨੂੰ ਕਿਉਂ ਟਾਰਗੇਟ ਕੀਤਾ ਗਿਆ ਉਸ ਵੇਲੇ? ਤੁਹਾਨੂੰ ਜਿਹੜਾ ਤੁਸੀਂ ਆਵਾਜ਼ ਰੱਖਦੇ ਸੀਗੇ, ਜਿਹੜੀ ਤੁਸੀਂ ਆਪਣੀ ਗੱਲ ਰੱਖਦੇ ਸੀਗੇ, ਉਹ ਉਹਨਾਂ ਨੂੰ ਚੁੱਭਦੀ ਸੀਗੀ ਜਾਂ ਵਿਚਲੀ ਕੋਈ ਹੋਰ ਗੱਲ ਸੀਗੀ ਕਿ ਵਡਾਲਾ ਇਸ ਕਰਕੇ, ਜਿਵੇਂ ਤੁਸੀਂ ਸ਼ਬਦਾਂ ਦੀ ਗੱਲ ਕਰਤੀ, ਬਾਣੀ ਤਾਂ ਸਰਬ ਸਾਂਝੀ ਹੈ, ਗੁਰਬਾਣੀ ਮਹਾਰਾਜ ਨੇ ਲਿਖੀ ਹੈ, ਉਹ ਸ਼ਬਦ ਤੁਸੀਂ ਗਾਇਨ ਕਰਤਾ, ਕਿਉਂ ਅਜਿਹਾ ਹੋਇਆ ਸੀਗਾ ਇਹ?
ਵੱਡੀਆਂ ਗੱਲਾਂ ਹੀ ਤੁਹਾਡੇ ਸਾਹਮਣੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਸੀਂ ਨਹੀਂ ਸਹਾਰ ਸਕਦੇ, ਇਹ ਕਰਾਉਂਦੇ ਆ।
ਹੂੰ
ਫਿਰ ਇਹ ਦੋਸ਼ੀ ਵੀ ਬਚਾਉਂਦੇ ਆ, ਗੋਲਕ ਚੋਰੀ ਵੀ ਕਰਦੇ, ਅਸੀਂ ਉਹਦੇ ਖਿਲਾਫ ਹਾਂ। ਫਿਰ ਇਹਨਾਂ ਨੇ ਇੱਕ ਕੋਠੀ 2,70,000, 2 ਕਰੋੜ 70 ਲੱਖ ਦੀ ਵੇਚੀ ਤੇ 70 ਲੱਖ ਦੀ ਖਰੀਦੀ, ਆਪ ਖਰੀਦ ਕੇ ਤਖਤ ਸਾਹਿਬ ਨੂੰ ਵੇਚਤੀ। 6 ਮਹੀਨਿਆਂ 'ਚ 2 ਕਰੋੜ ਇਹਨਾਂ ਨੇ ਕਮਾਇਆ, ਜਿਹਦੇ ਵਿੱਚ ਗੁਰਦੁਆਰਾ ਜੁਡੀਸ਼ੀਅਲ ਨੇ ਇਹਨਾਂ ਦੇ ਮੈਂਬਰਾਂ ਨੂੰ ਪੈਸੇ ਜਮ੍ਹਾਂ ਕਰਾਉਣ ਲਈ ਤੇ ਬਰਖਾਸਤਗੀ ਲਈ ਕਿਹਾ ਹੋਇਆ ਆ, ਪਰ ਉਹ ਮੈਂਬਰ ਅੱਜ ਵੀ ਉੱਥੇ ਸਕੱਤਰ ਬਣ ਕੇ ਬੈਠੇ ਹੋਏ ਨੇ। ਇਹਦੀ ਵੀ ਪ੍ਰੈਸ ਕਾਨਫਰੰਸ ਅਸੀਂ ਆਨੰਦਪੁਰ ਸਾਹਿਬ ਜਾ ਕੇ ਕੀਤੀ ਸੀ। 2016 22 ਮਾਰਚ ਨੂੰ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਅਸੀਂ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਨੂੰ ਮੁੱਖ ਰੱਖ ਕੇ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਨੂੰ ਯਾਦ ਕਰਦੇ ਹਾਂ, ਇਹਨਾਂ ਤੋਂ ਗੁਰਦੁਆਰੇ ਆਜ਼ਾਦ ਕਰਾਉਣ ਦਾ ਡੰਕਾ ਵਜਾ ਦਿੱਤਾ ਸੀ, ਜਿਹਦੇ ਕਰਕੇ ਇਹਨਾਂ ਤੋਂ ਇਹ ਬਰਦਾਸ਼ਤ ਹੋਣਾ ਮੁਸ਼ਕਲ ਸੀ।
ਅਕਾਲੀ ਦਲ ਬਾਦਲ ਹੋਰੀ ਕਹਿੰਦੇ ਨੇ ਕਿ ਅਸੀਂ ਤਾਂ ਬਹੁਤ ਵੱਡੇ ਪੰਥਕ ਹਾਂ, ਸਾਡੇ ਵਰਗਾ ਕੋਈ ਪੰਥਕ ਹੈ ਹੀ ਨਹੀਂ, ਅਸੀਂ ਪੰਥ ਦੀ ਸੇਵਾ ਬੜੀ ਕੀਤੀ ਹੈ, ਹੁਣ ਵੀ ਪੰਜਾਬ ਬਚਾਉਣ ਦੀ ਗੱਲ ਕਰ ਰਹੇ ਸੀਗੇ, ਪੰਜਾਬ ਬਚਾਓ ਯਾਤਰਾ ਕੀਤੀ। ਤੁਹਾਨੂੰ ਕੀ ਲੱਗਦਾ ਕਿ ਉਹ ਪੰਥਕ ਹੈ ਜਾਂ ਨਹੀਂ ਹੈਗੇ?
ਪੰਥਕ ਤੁਹਾਡੇ ਸਾਹਮਣੇ ਹੀ ਹੈ ਵੀ ਕਿੰਨੀ ਪੰਥ ਦੀ ਸੇਵਾ ਕੀਤੀ ਵੱਡੇ ਬਾਦਲ ਨੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਬਣਿਆ ਤੇ 35 ਬੰਦੇ ਮਾਰ ਦਿੱਤੇ ਗਏ। ਇਹਦਾ ਅੱਜ ਵੀ ਬਿਆਨ ਦਰਜ ਹੈ, ਮੈਂ ਜੋ ਕੀਤਾ ਤੇ ਵਧੀਆ ਕੀਤਾ ਹੈ। ਉਦੋਂ ਬਾਅਦ 1978 ਚ ਸਰਕਾਰ ਬਣੀ, 13 ਸਿੰਘ ਮਾਰ ਦਿੱਤੇ, ਕੀ ਕਸੂਰ ਸੀ ਉਹਨਾਂ ਦਾ? ਫਿਰ ਨਕੋਦਰ ਕਾਂਡ, ਭਾਈ ਗੁਰਦੇਵ ਸਿੰਘ ਕਾਉਂਕੇ ਕਾਂਡ, ਭਾਈ ਜਸਵੰਤ ਸਿੰਘ ਖਾਲੜਾ ਕਾਂਡ, ਅਕਾਲ ਤਖਤ ਸਾਹਿਬ ਤੇ ਅਟੈਕ ਕਰਾਉਣ ਲਈ ਚਿੱਠੀਆਂ ਇਹਨਾਂ ਪੰਥਕਾਂ ਨੇ ਹੀ ਸੈਂਟਰ ਨੂੰ ਲਿਖੀਆਂ ਸਨ।
ਕੌਂਕੇ ਖਾਲੜਾ
ਉਸੇ ਅਟੈਕ ਨੂੰ ਸਿਰੇ ਚਾੜ੍ਹਨ ਲਈ ਇਹਨਾਂ ਦੇ ਭਾਈਵਾਲ ਵਾਜਪਾਈ ਤੇ ਅਡਵਾਨੀ ਨੇ ਜਲੂਸ ਵੀ ਕੱਢੇ ਸਨ।
ਜੀ।
ਤੀਸਰੇ ਨੰਬਰ ਤੇ ਫਿਰ ਇਹਨਾਂ ਦੇ ਬੰਦੇ ਨੇ ਦਸਤਖਤ ਕਰਕੇ ਫੌਜ ਦਰਬਾਰ ਸਾਹਿਬ ਵਾੜੀ ਸੀ ਤੇ ਚੌਥੇ ਨੰਬਰ ਤੇ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ। ਉਦੋਂ ਬਾਅਦ ਦੌਰ ਚੱਲਿਆ, ਰਾਤ ਨੂੰ ਮੁੰਡੇ ਮਰਵਾਉਂਦੇ ਸੀ ਤੇ ਦਿਨੇ ਭੋਗਾਂ ਤੇ ਜਾਂਦੇ ਸੀਗੇ। ਜਿਹੜੇ ਪੁਲਿਸ ਅਫਸਰਾਂ ਨੇ ਮੁੰਡੇ ਮਾਰੇ, ਆਲਮ ਇਜ਼ਹਾਰ ਵਰਗੇ, ਹੋਰ ਬਹੁਤ ਸਾਰੀ ਲੰਮੀ ਚੌੜੀ ਲਿਸਟ ਆ, ਉਹਨਾਂ ਸਾਰਿਆਂ ਨੂੰ ਫੀਤੀਆਂ ਇਹਨਾਂ ਪੰਥਕਾਂ ਨੇ ਲਾਈਆਂ ਸੀ, ਹੋਰ ਗੈਰ ਕਿਸੇ ਨੇ ਨਹੀਂ।
ਜੀ।
ਮੁੱਕ ਦੀ ਗੱਲ, ਜਿੰਨਾ ਪੰਥ ਤੇ ਪੰਜਾਬ ਦਾ ਨੁਕਸਾਨ ਧਿਆਨ ਚੰਦ ਡੋਗਰੇ ਜਾਂ ਗੋਰੀਆਂ ਸਰਕਾਰਾਂ ਤੇ ਮੁਗਲ ਨਹੀਂ ਕਰ ਸਕੇ, ਉਹਦੇ ਤੋਂ ਕਈ ਗੁਣਾ ਇਹ ਲੋਕ ਕਰ ਗਏ ਨੇ ਕਿ ਪੰਥ ਨੂੰ ਸਿਵਿਆਂ ਤੱਕ ਲੈ ਗਏ, ਜਿੱਥੋਂ ਵਾਪਸ ਲਿਆਉਣਾ ਬਹੁਤ ਕਠਿਨ ਹੋਇਆ ਹੋਇਆ ਆ। ਇਹ ਇਹਨਾਂ ਦੀ ਪੰਥਕ ਸੇਵਾ ਹੈ। ਇਹਨਾਂ ਦੇ ਪੰਥਕ ਹੋਣ ਸਮੇਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਣੇ ਤੇ ਇਹਨਾਂ ਦਾ ਵੱਡਾ ਕਹਿੰਦਾ ਸੀ ਪੰਜਾਬ 'ਚ ਕੀੜੀ ਤੁਰੀ ਜਾਂਦੀ ਵੀ ਮੈਨੂੰ ਦਿਸਦੀ ਆ, ਪਰ ਇਹਨੂੰ ਗੁਰੂ ਗ੍ਰੰਥ ਸਾਹਿਬ ਚੋਰੀ ਕਰਨ ਵਾਲੇ ਬੰਦੇ ਨਹੀਂ ਦਿਸੇ।
ਦਿਸਦੀ ਹੈ।
ਉਦੋਂ ਬਾਅਦ 328 ਸਰੂਪ ਚੋਰੀ ਹੋਏ। ਇਹ 2015 ਤੋਂ 18 ਤੱਕ ਦੀ ਪੜਤਾਲ ਹੈ। 1996 ਜਾਂ 2000 ਤੋਂ ਲੈ ਕੇ 2024 ਤੱਕ ਪੈਂਡਿੰਗ ਪਈ ਹੋਈ ਆ, ਜਿਹੜਾ ਸਾਰਾ ਖੁਲਾਸਾ ਹੋਊ ਤੇ ਕਿੰਨੇ ਸਰੂਪ ਤੇ ਕਿੰਨੇ ਮਹਾਰਾਜ ਜੀ ਦੇ ਅੰਗ ਤੇ ਕਿੰਨੀ ਉੱਥੇ ਦੇ ਪੈਸੇ ਜਿਹੜੇ ਹੇਰਾ ਫੇਰ 'ਚ ਨਿਕਲਨੇ ਨੇ, ਉਹ ਇਹਨਾਂ ਪੰਥਕਾਂ ਦੀ ਰਹਿਨਮਾਈ ਹੇਠ ਸਾਰਾ ਕੁਝ ਹੋਇਆ ਆ।
ਬਿਲਕੁਲ
ਗੁਰੂ ਕੀਆਂ ਜ਼ਮੀਨਾਂ ਵਿਕੀਆਂ, ਗੁਰੂ ਕੀਆਂ ਗੋਲਕਾਂ ਤੇ ਗੁਰੂ ਕੇ ਲੰਗਰਾਂ ਦੀ ਜੂਠ ਤੱਕ ਖਾ ਗਏ। ਜਿਨ੍ਹਾਂ ਦਿਨਾਂ ਦੇ ਵਿੱਚ ਕਰੋਨੇ ਦਾ ਰੌਲਾ ਪੈ ਕੇ ਪੰਜਾਬ ਕੀ ਸਾਰੇ ਲੋਕ ਬੰਦ ਹੋਏ ਸਨ, ਉਹਨਾਂ ਦਿਨਾਂ 'ਚ ਇਹਨਾਂ ਪੰਥਕਾਂ ਦੇ ਮੈਨੇਜਰ ਕੋਈ ਸਬਜ਼ੀ ਵੇਚਦਾ ਫੜਿਆ ਜਾਂਦਾ ਸੀ, ਕੋਈ ਕਣਕ ਤੇ ਕੋਈ ਦੁੱਧ ਪੀਂਦੇ ਫੜੇ ਗਏ ਲੱਖਾਂ ਰੁਪਈਆਂ ਦੇ, ਇਹਨਾਂ ਹੀ ਪੰਥਕਾਂ ਦੇ ਸਨ। ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਪੰਥਕਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਬਲੀ ਲਈ ਆ, ਵੱਡੇ ਪੱਧਰ ਤੇ ਜਾਨੀ ਮਾਲੀ ਨੁਕਸਾਨ ਕੀਤਾ ਹੈ, ਪੰਜਾਬ ਦੇ ਟੁਕੜੇ ਕੀਤੇ ਇਹਨਾਂ ਪੰਥਕਾਂ ਨੇ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਵਿੱਚ ਹੋਂਦ ਚ ਆਈ, ਉਹਦੇ ਚਾਰ ਟੁਕੜੇ ਪਾਕਿਸਤਾਨ, ਦਿੱਲੀ, ਹਰਿਆਣਾ ਤੇ ਪੰਜਾਬ ਇਹਨਾਂ ਪੰਥਕਾਂ ਦੀ ਬਦੌਲਤ ਹੋਏ ਆ। ਬਹੁਤ ਕੁਛ ਹੈ, ਸਮਾਂ ਚਾਹੀਦਾ।
ਬਿਲਕੁਲ। ਭਾਈ ਸਾਹਿਬ ਜੀ, ਤੁਹਾਨੂੰ ਕੀ ਲੱਗਦਾ ਅੱਜ ਬਹੁਤ ਵੱਡਾ ਦਿਨ ਹੈ, ਜਿਵੇਂ ਆਪਾਂ ਬਰਸੀ ਮਨਾ ਰਹੇ ਹਾਂ ਸਾਰੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੇਤੇ ਆਉਂਦਾ, ਕਹਿੰਦੇ ਰਾਜ ਸੀਗਾ ਤੇ ਉਹ ਰਾਜ ਸੀਗਾ, ਹਰ ਇੱਕ ਨੂੰ ਆਜ਼ਾਦੀ ਸੀਗੀ, ਹਰ ਇੱਕ ਨੂੰ ਬੋਲਣ ਦਾ ਸਮਾਂ ਸੀਗਾ, ਸਾਰੀ ਗੱਲਬਾਤ ਹੁੰਦੀ ਸੀਗੀ, ਜਥੇਬੰਦੀ ਵੀ ਇੱਕੋ ਹੀ ਸੀਗੀ। ਤੁਹਾਨੂੰ ਕੀ ਲੱਗਦਾ ਕਿ ਅੱਜ ਦਾ ਸਮਾਂ ਕਿਉਂ ਅਜਿਹਾ ਹੋ ਰਿਹਾ ਕਿ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਬਣਾਉਣੀਆਂ ਪੈ ਰਹੀਆਂ ਨੇ, ਤੁਹਾਨੂੰ ਸ਼ੇਰੇ ਪੰਜਾਬ ਜਿਹੜਾ ਪੰਜਾਬ ਦਲ ਬਣਾਉਣਾ ਪੈ ਰਿਹਾ, ਹੋਰ ਵੀ ਬੜੀਆਂ ਨੇ ਜਥੇਬੰਦੀਆਂ ਇਸੇ ਤਰ੍ਹਾਂ ਤਰੀਕੇ ਦੇ ਨਾਲ, ਤੁਹਾਨੂੰ ਕਿਉਂ ਲੱਗਦਾ ਕਿ ਤੁਹਾਨੂੰ ਇਹ ਪਲੇਟਫਾਰਮ ਬਣਾਉਣਾ ਚਾਹੀਦਾ ਤੇ ਲੋਕ ਤੁਹਾਡੇ ਨਾਲ ਜੁੜਨਗੇ?
ਜਿਹੜਾ ਬੱਚਾ ਗਰੀਬੀ ਘਰਾਣੇ 'ਚ ਜੰਮਦਾ ਹੈ, ਉਹਦੇ ਕੋਲ ਪੈਸੇ ਹੈ ਨਹੀਂ ਪੜ੍ਹਨ ਲਈ, ਸਮਾਂ ਵੀ ਹੈ ਨਹੀਂ, ਸਾਧਨ ਵੀ ਹੈ ਨਹੀਂ, ਪਰ ਉਹ ਫਿਰ ਵੀ ਹੱਥ ਪੈਰ ਮਾਰਦਾ ਮਾਰਦਾ ਕਦੇ ਨਾ ਕਦੇ ਪੜ੍ਹ ਜ਼ਰੂਰ ਜਾਂਦਾ ਹੈ। ਤੇ ਸ਼ੇਰੇ ਪੰਜਾਬ ਪੰਜ ਪੁਸ਼ਤਾਂ ਦੀ ਕਮਾਈ ਸੀ, ਬਜ਼ੁਰਗਾਂ ਨੇ ਬਹੁਤ ਘਾਲਣਾ ਘਾਲੀਆਂ, ਪਰ ਅੱਜ ਸਮਾਂ ਉਹਨਾਂ ਤੇ ਉਹ ਵੀ ਆਇਆ ਵੀ ਜਾਨ ਨੂੰ ਵੀ ਖਤਰਾ ਬਣਿਆ, ਪਰ ਉਹਨੇ ਛੱਡਿਆ ਨਹੀਂ। ਪੈਮਾਨਾ, ਏਜੰਡਾ, ਨਿਸ਼ਾਨਾ, ਅਰਦਾਸ ਪਹੁੰਚਣਾ। ਤੇ ਗੁਰੂ ਨੇ ਕਿਰਪਾ ਕੀਤੀ ਵੀ ਜਿਹੜੇ ਵੱਖ-ਵੱਖ ਸੀ ਫਿਰ ਇੱਕ ਦਿਨ ਇਕੱਠੇ ਵੀ ਹੋਏ।
ਤੇ ਉਹ ਗੱਲ ਵੀ ਤੁਰੀ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਨਸਾਫ ਲੈਣ ਲਈ ਮਨੁੱਖੀ ਅਧਿਕਾਰਾਂ ਵਾਸਤੇ ਸਰਕਾਰੀ ਖਾਲਸਾ ਖਾਲਸਾ ਰਾਜ ਦੀ ਸਥਾਪਤੀ ਕੀਤੀ ਸੀ। ਉਹ 12 ਮਿਸਲਾਂ ਦੀ ਗੱਲ ਮੁੜ ਦੁਹਰਾ ਕੇ ਸ਼ੇਰੇ ਪੰਜਾਬ ਨੇ ਤੀਲਾ ਤੀਲਾ ਇਕੱਠਾ ਕਰਕੇ ਘਰ ਬਣਾ ਲਿਆ। ਤੇ ਅੱਜ ਅਸੀਂ ਜੇ ਚੱਲਾਂਗੇ ਜ਼ਰੂਰ ਬਣੇਗਾ। ਚੰਗੀ ਆਸਾ ਲੈ ਕੇ ਚੱਲੇ ਆ, ਚੰਗਾ ਵਿਸ਼ਵਾਸ ਲੈ ਕੇ ਚੱਲੇ ਆ, ਚੰਗੇ ਲੋਕਾਂ ਨੂੰ ਨਾਲ ਲੈ ਕੇ ਚੱਲੇ। ਜਿੰਨੇ ਵੀ ਲੋਕ ਅੱਜ ਆਏ ਨੇ, ਇਹ ਅਹੁਦਿਆਂ ਦੇ ਭੁੱਖੇ ਨਹੀਂ, ਇਹ ਪੈਸੇ ਦੇ ਭੁੱਖੇ ਨਹੀਂ, ਇਹ ਚੌਧਰ ਦੇ ਭੁੱਖੇ ਨਹੀਂ, ਕੇਵਲ ਇੱਕ ਦਰਦ ਰੱਖਦੇ ਨੇ ਜਿਹੜੇ ਮੇਰੇ ਨਾਲ ਪਿਛਲੇ 10 ਸਾਲ ਤੋਂ ਸਿਰ ਲਾ ਕੇ ਬੈਠੇ ਹੋਏ ਆ।
ਤੁਸੀਂ ਕਾਫੀ ਸਮੇਂ ਤੋਂ ਸਾਰਾਗੜ੍ਹੀ ਸਰਾਂ ਦੇ ਬਿਲਕੁਲ ਨੇੜੇ, ਉੱਥੇ ਵੀ ਜਿਹੜੇ ਸਰੂਪ ਜਿਹੜੇ ਇਸ ਤਰੀਕੇ ਨਾਲ ਗਾਇਬ ਹੋ ਗਏ ਨੇ, ਉਹਨਾਂ ਦੀ ਵੀ ਲੜਾਈ ਲੜ ਰਹੇ ਹੋ। ਉਹ ਲੜਾਈ ਵੀ ਨਹੀਂ ਹਜੇ ਤੱਕ ਜਿਹੜੀ ਜਿੱਤ ਪ੍ਰਾਪਤ ਹੋ ਸਕੀ। ਤੁਹਾਨੂੰ ਕੀ ਲੱਗਦਾ ਕਿ ਇਹ ਇਸ ਦੇ ਵਿੱਚ ਜਥੇਬੰਦੀ ਦੇ ਵਿੱਚ ਉਹ ਸਾਰੇ ਲੋਕ ਜੁੜਨਗੇ, ਉਹ SGPC ਦੇ ਵਿੱਚ ਬੰਦੇ ਜੁੜਨਗੇ, ਤੁਹਾਡੇ ਨਾਲ ਆਣਗੇ, ਫਿਰ ਇਹ ਲੜਾਈ ਵੱਡੀ ਹੋ ਜਾਏਗੀ?
ਉਹ ਤੇ ਨਾਲ ਹੈ ਹੀ ਆ। ਹੁਣ ਤਾਂ ਪਰਿਵਾਰ ਹੋਰ ਵੱਡਾ ਹੋ ਗਿਆ ਵੀ ਜਿਨ੍ਹਾਂ ਲੋਕਾਂ ਨੂੰ ਇੰਜ ਲੱਗਦਾ ਸੀ ਕਿ ਭਾਈ ਸਾਹਿਬ ਤੇ ਇਕੱਲੇ ਗੁਰਦੁਆਰੇ ਦੀ ਗੱਲ ਕਰ ਰਹੇ ਆ, ਅਸੀਂ ਗੋਲਕ ਚੋਰ ਵੀ ਨਹੀਂ, ਅਸੀਂ ਚੌਧਰ ਦੇ ਭੁੱਖੇ ਵੀ ਨਹੀਂ, ਸੇਵਾ ਅਸੀਂ ਬਾਹਰ ਰਹਿ ਕੇ ਵੀ ਕਰ ਲਵਾਂਗੇ। ਹੁਣ ਉਹਨਾਂ ਲੋਕਾਂ ਨੂੰ ਲੱਗਣ ਲੱਗ ਗਿਆ ਕਿ ਨਹੀਂ, ਗੁਰਦੁਆਰੇ ਦੇ ਨਾਲ ਨਾਲ ਸਾਡੇ ਮਨੁੱਖੀ ਅਧਿਕਾਰਾਂ ਦੀ ਗੱਲ ਥਾਣੇ 'ਚ ਵੀ ਹੋਊ, ਪ੍ਰਸ਼ਾਸਨ 'ਚ ਵੀ ਹੋਊ, ਅਦਾਲਤ 'ਚ ਵੀ ਹੋਊ, ਸਾਨੂੰ ਰਾਹਤ ਮਿਲੂ। ਹੁਣ ਉਹ ਲੋਕ ਉਸ ਢੰਗ ਨਾਲ ਸੋਚਣ ਲੱਗ ਗਏ। ਉਹ ਵਾਧਾ ਹੋਇਆ, ਉਹ 31 ਦੇ 51 ਹੋ ਗਏ। ਤੇ ਹੁਣ ਉਹ ਦਿਨ ਦੂਰ ਨਹੀਂ ਜਿੱਦਣ ਵੱਡਿਆਂ ਨੂੰ ਯਾਦ ਕਰਕੇ ਸਰਕਾਰੀ ਖਾਲਸਾ, ਸਾਰਿਆਂ ਦੀ ਖਾਲਸਾ ਸਰਕਾਰ ਜਿਹੜੀ ਆ, ਉਹਨੂੰ ਅਸੀਂ ਜ਼ਰੂਰ ਇੱਕ ਦਿਨ ਬਣਾਵਾਂਗੇ।
ਇਹਨਾਂ ਦਿਨਾਂ ਦੇ ਵਿੱਚ ਟੈਗ ਬੜੇ ਲੱਗ ਰਹੇ ਨੇ, ਭਾਵੇਂ ਅਕਾਲੀਆਂ ਤੋਂ ਬਾਗੀ ਹੋਏ ਨੇ ਪ੍ਰੇਮ ਸਿੰਘ ਚੰਦੂਮਾਜਰਾ, ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਏਜੰਸੀਆਂ ਦੇ ਬੰਦੇ ਕਹਿੰਦੇ BJP ਦੇ ਨਾਲ ਤਾਲਮੇਲ ਆ ਕਹਿੰਦੇ ਇਹਨਾਂ ਦਾ। ਉਧਰ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵੀ, ਉਹਨਾਂ ਨੂੰ ਵੀ ਏਜੰਸੀਆਂ ਦਾ ਬੰਦਾ ਕਹਿ ਦਿੰਦੇ ਆ, ਸਰਬਜੀਤ ਸਿੰਘ ਹੋਰਾਂ ਨੂੰ ਵੀ। ਤੁਹਾਨੂੰ ਕੀ ਲੱਗਦਾ ਕਿ ਵਡਾਲਾ ਸਾਹਿਬ ਆ ਰਹੇ ਨੇ, ਕਿ ਵਡਾਲਾ ਸਾਹਿਬ ਨੂੰ ਟੈਗ ਲੱਗ ਜਾਏਗਾ ਇੱਕ ਕਿ ਏਜੰਸੀਆਂ ਦਾ ਬੰਦਾ ਹੋ ਸਕਦਾ?
ਇਹ ਟੈਗ ਤਾਂ ਕੁਛ ਲੋਕ ਉਦੋਂ ਜੰਮੇ ਵੀ ਨਹੀਂ ਸੀ ਜਦੋਂ ਮੇਰੇ ਤੇ ਲੱਗ ਚੁੱਕੇ ਸੀ। ਇਹ ਏਜੰਸੀਆਂ ਦਾ ਬੰਦਾ ਹੈ, ਇਹਨੂੰ ਕੈਪਟਨ ਨੇ 20 ਕਰੋੜ ਦਿੱਤਾ ਹੈ, ਇਹਨੂੰ BJP ਨੇ ਭੇਜਿਆ ਹੈ, ਇਹ ਅਕਾਲੀ ਦਲ ਨੇ ਆਪ ਖੜਾ ਕੀਤਾ ਹੈ, ਇਹ ਆਮ ਆਦਮੀ ਪਾਰਟੀ ਦਾ ਬੰਦਾ ਹੈ, ਇਹ ਫਲਾਣੀ ਏਜੰਸੀ ਦਾ ਬੰਦਾ ਆ। ਇਹ ਟੈਗ ਜਿਹੜੇ ਸੀ ਸਾਰੇ ਲੱਗ ਚੁੱਕੇ ਆ, ਉਹਨਾਂ ਦੀ ਕੋਈ ਪਰਵਾਹ ਨਹੀਂ। ਤੇ ਜਿਹੜਾ ਆਪਣੀ ਪਛਾਣ ਆਪ ਰੱਖਦਾ ਹੈ ਨਾ, ਉਹ ਖਾਲਸਾ ਮੇਰੋ ਰੂਪ ਹੈ ਖਾਸ, ਉਹ ਨਿਖਰ ਕੇ ਸਾਹਮਣੇ ਆਉਣੀ ਆਉਣੀ ਆ। ਤੇ ਜਿਉਂ-ਜਿਉਂ ਸਾਨੂੰ ਇਹ ਅਟੈਕ ਲਾਉਂਦੇ ਆਏ ਆ, ਅਸੀਂ ਨਿਖਰ ਕੇ ਸਾਹਮਣੇ ਆਏ ਆ, ਅੱਗੇ ਹੋਰ ਆਵਾਂਗੇ, ਕਿਉਂਕਿ ਸਾਨੂੰ ਇਹਨਾਂ ਦੀ ਪਰਵਾਹ ਕੋਈ ਨਹੀਂ। ਇਹ ਕਿਹੜੇ ਲੇਬਲ ਲਾਉਂਦੇ ਨੇ। ਉਹ ਕਹਿੰਦੇ ਕੋਈ ਪਿੰਡ ਦਾ ਸਰਪੰਚ ਬਣ ਗਿਆ, ਵਿਰੋਧੀ ਕਹਿੰਦਾ ਇਹਨੂੰ ਸ਼ਹਿਰ ਤੱਕ ਨਹੀਂ ਪਹੁੰਚਣ ਦੇਣਾ। ਉਹਨੂੰ ਕਹਿੰਦੇ ਵੀ ਸਾਡੇ ਨਾਲ ਤੂੰ ਇੱਕ ਵਾਰੀ ਖੇਡਣੀ ਹੋਊਗੀ ਤਾਂ ਮੰਨਾਂਗੇ ਵੀ ਤੂੰ ਵਾਕਈ ਜਿੱਤ ਗਿਆ। ਉਹ ਕਹਿੰਦਾ ਵੀ ਤੁਹਾਡੇ ਵਿੱਚ ਮੈਂ ਹਾਰ ਮੰਨੀ, ਮੈਂ ਆਪਣੇ ਕੰਮ ਚੱਲਿਆ। ਉਹਨਾਂ ਨੇ ਰੌਲਾ ਪਾਇਆ, ਸਰਪੰਚ ਹਾਰ ਗਿਆ। ਉਹ ਉੱਥੋਂ ਨਿਕਲ ਕੇ ਆਪਣੇ ਜਿੰਨੇ ਕੋਰਟ ਕਚਹਿਰੀ ਦੇ ਕੰਮ ਸੀ ਕਰਕੇ ਸ਼ਾਮ ਨੂੰ ਉੱਥੇ ਫਿਰ ਬੈਠੇ ਹੋਏ ਸੀ। ਕਹਿੰਦਾ ਤੁਸੀਂ ਹਾਰ ਗਏ ਤੇ ਮੈਂ ਜਿੱਤ ਗਿਆ। ਇਸ ਦਲਦਲ ਚ ਆਪਾਂ ਨਾ ਸੀ, ਨਾ ਹਾਂ ਤੇ ਨਾ ਹੋਵਾਂਗੇ। ਸੰਤ ਜਰਨੈਲ ਸਿੰਘ ਨੂੰ ਕਿਹਾ ਸੀਗਾ ਵੀ ਤੇਰੇ ਨਾਲ ਤੁਰਨਗੇ, ਤੇ ਸੰਤ ਜੀ ਦਾ ਜਵਾਬ ਸੀ ਮੈਂ ਸੇਵਾਦਾਰ ਹਾਂ, ਪ੍ਰਧਾਨ ਨਹੀਂ। ਤੇ ਮਾਲਕ ਦੀ ਮਰਜ਼ੀ ਹੈ, ਉਹ ਸੇਵਾਦਾਰ ਦੇ ਸਿਰ ਤੇ ਹੱਥ ਰੱਖਦਾ, ਮਾਲਕ ਦੀ ਮਰਜ਼ੀ ਨਾ ਰੱਖੇ, ਪਰ ਸੇਵਾਦਾਰ ਦਾ ਕੰਮ ਹੈ ਬੂਹਾ ਖੋਲ੍ਹਣਾ, ਬੂਹਾ ਬੰਦ ਕਰਨਾ ਤੇ ਬੂਹੇ ਦੇ ਅੱਗੇ ਚੌਂਕੀਦਾਰਾ ਕਰਨਾ, ਉਹਨਾਂ ਦੀ ਮੌਜ ਹੈ। ਪਰ ਸਾਡਾ ਕੰਮ ਸੀ ਸ਼ੇਰੇ ਪੰਜਾਬ ਤੋਂ ਪਹਿਲਾਂ ਦੀ ਵੀ ਗੱਲ ਕਰੋ, ਨਵਾਬ ਮਲੇਰਕੋਟਲੇ ਨੂੰ ਪਤਾ ਹੈ ਮੇਰੇ ਹਾ ਦੇ ਨਾਅਰੇ ਨਾਲ ਸਾਹਿਬਜ਼ਾਦੇ ਬਚਣੇ ਨਹੀਂ। ਮੁਗਲੀਆ ਸਲਤਨਤ, ਮੈਂ ਉਹਦਾ ਪਾਰਟ ਹਾਂ, ਉਹਦੇ ਬਾਵਜੂਦ ਉਹਨੇ ਹਾ ਦਾ ਨਾਅਰਾ ਮਾਰਿਆ, ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ। ਪਰ ਅੱਜ ਸ਼ੇਰ ਮੁਹੰਮਦ ਖਾਂ ਕੱਲੇ ਕੱਲੇ ਸਿੱਖ ਦੇ ਅੰਦਰ ਰਾਜ ਕਰਦਾ ਹੈ। ਇਹ ਹਾ ਦਾ ਨਾਅਰਾ ਮਾਰਨ ਵਾਲੇ ਲੋਕ ਸਨ, ਇਸ ਲਈ ਅਸੀਂ ਉਸ ਸੋਚ ਨੂੰ ਸਮਰਪਿਤ ਹਾਂ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵੀ ਸਾਥ ਦੋਗੇ, ਸਰਬਜੀਤ ਸਿੰਘ ਹੋਰਾਂ ਦਾ ਵੀ ਸਾਥ ਦੋਗੇ, ਉਹਨਾਂ ਨੂੰ ਨਾਲ ਲੈ ਕੇ ਚੱਲੋਗੇ ਜਾਂ ਫਿਰ ਉਹਨਾਂ ਨੂੰ ਮੋਢੀ ਬਣਾ ਕੇ ਤੋਰੋਗੇ ਨਾਲ?
ਮਸਕੀਨ ਸਾਹਿਬ ਕਹਿੰਦੇ ਸੀ ਨਾਲ ਲੈ ਕੇ ਤੁਰਨਾ ਤੇ ਨਾਲ ਤੁਰਨਾ ਸਿੱਖ ਦੀ ਫਿਤਰਤ ਆ, ਪਰ ਉਹਦੇ 'ਚ ਇੱਕ ਸ਼ਰਤ ਹੁੰਦੀ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ। ਉਹ ਚਾਰਾਂ ਕੁਰਹਿਤਾਂ ਤੋਂ ਬਚਿਆ ਹੋਵੇ। ਦੂਜੇ ਬੰਨੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਕਿਸ ਬਿਨ ਕੋਏ। ਸੂਰਬੀਰ ਬਚਨ ਕੇ ਬਲੀ, ਉਹ ਆਪਣੀ ਕਹੀ ਹੋਈ ਗੱਲ ਤੇ ਪੂਰਾ ਉਤਰਦਾ ਹੋਵੇ। ਤੇ ਉਹਦੇ 'ਚ ਇਕੱਲੇ ਸਾਡੇ ਹੀ ਭਰਾ ਨਹੀਂ, ਤੁਹਾਡੇ ਕੋਲ ਹਿੰਦੂ ਭਰਾ ਵੀ ਆਉਣੇ, ਮੁਸਲਮ ਵੀ ਆਉਣੇ, ਜੈਨੀ ਪਾਰਸੀ ਬੋਧੀ ਵੀ ਆਉਣੇ, ਹਰ ਤਰ੍ਹਾਂ ਦੇ ਲੋਕ ਆਉਣਗੇ। ਸਾਡੇ ਸੰਵਿਧਾਨ, ਕਾਨੂੰਨ, ਜਮਹੂਰੀਅਤ ਤੇ ਪੰਜਾਬ ਦੇ ਹੱਕਾਂ ਨੂੰ ਮੁੱਖ ਰੱਖ ਕੇ ਜਿਹੜੇ ਵੀ ਪੰਜਾਬ, ਪੰਜਾਬੀ, ਪੰਜਾਬੀਅਤ ਲਈ ਅੱਗੇ ਆਉਣਗੇ, ਉਹ ਕੋਈ ਵੀ ਹੋ ਸਕਦੇ, ਉੱਥੇ ਸ਼ਰਤ ਨਹੀਂ ਇਹ ਸਾਡੇ ਤੇ ਉਹ ਉਹਨਾਂ ਦੇ ਆ ਨਾ। ਇਸ ਦਲਦਲ ਚੋਂ ਉੱਪਰ ਨਿਕਲੀਏ, ਸਭੇ ਸਾਂਝੀਵਾਲ ਸਦਾਇਨ। ਇਹ ਸਾਡੇ ਹੀ ਨੇ, ਅਸੀਂ ਉਹਨਾਂ ਦੇ ਹਾਂ, ਅਸੀਂ ਸਾਰਿਆਂ ਦੇ ਨਾਲ ਚੱਲਾਂਗੇ, ਸਭ ਨੂੰ ਨਾਲ ਲੈ ਕੇ ਚੱਲਾਂਗੇ। ਬਾਸ਼ਰਤ ਉਹ ਪੰਜਾਬ ਦੀ ਬੋਲੀ ਬੋਲਣਗੇ, ਕਰਤਾਰਪੁਰੀ ਮਾਡਲ ਨੂੰ ਲਿਆਉਣਗੇ, ਨਾ ਕਿ ਦਿੱਲੀ ਦੀ ਬੋਲੀ ਬੋਲਣਗੇ ਤੇ ਸੰਵਿਧਾਨ ਦੀ ਬਲੀ ਲੈ।
ਬਿਲਕੁਲ। ਅਖੀਰਲਾ ਸਵਾਲ ਲੈਣਾ ਚਾਹਾਂਗਾ, ਜੋ ਕੁਝ ਹੋ ਰਿਹਾ ਅਕਾਲੀ ਦਲ ਦੇ ਵਿੱਚੋਂ ਬਾਗੀ ਹੋ ਗਏ ਕਈ, ਜਿਵੇਂ ਮੈਂ ਲੀਡਰਾਂ ਦੇ ਨਾਂ ਲੈਤੇ ਜਿਨ੍ਹਾਂ ਦੇ ਚੰਦੂ ਮਾਜਰਾ ਹੋਰਾਂ ਦੇ ਨਾ, ਉਹਨਾਂ ਦਾ ਤੁਸੀਂ ਸਾਥ ਦੋਗੇ? ਉਹ ਤਾਂ ਹੁਣ ਸਾਰਾ ਕੁਝ ਖੋਲ ਰਿਹਾ, ਭੇਦ ਕਰ ਰਿਹਾ।
ਪਹਿਲਾਂ ਇਹਨਾਂ ਨੂੰ ਪੁੱਛ ਲਓ ਵੀ ਇਹ ਬਾਗੀ ਕਿੰਨੀ ਵਾਰੀ ਹੋਏ ਆ ਤੇ ਕਿੰਨੀ ਵਾਰੀ ਮਿਲੇ ਆ, ਹੁਣ ਇਹ ਕਿੰਨੀ ਕੁ ਵਾਰੀ ਹੋਰ ਹੋਣਗੇ ਤੇ ਕਿੰਨੀ ਕੁ ਵਾਰੀ ਮਿਲਣਗੇ। ਇਸ ਲਈ ਇਹਨਾਂ ਲੋਕਾਂ ਤੋਂ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਬਿਲਕੁਲ ਉੱਠ ਚੁੱਕਾ ਹੈ। ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਵੇਚ ਕੇ ਖਾ ਗਏ ਹੋਣ, ਇਹੋ ਜਿਹੇ ਬੰਦਿਆਂ ਦੇ ਨਾਲ ਬਹਿਣਾ ਤੇ ਇਹਨਾਂ ਨੂੰ ਬਿਠਾਉਣਾ, ਇਹ ਤੇ ਸਿੱਖ ਕਦੇ ਜ਼ਿੰਦਗੀ 'ਚ ਸੋਚ ਨਹੀਂ ਸਕਦਾ। ਇਸ ਲਈ ਇਹਨਾਂ ਨੂੰ ਨਾਲ ਲੈ ਕੇ ਤੁਰਨਾ ਤੇ ਇਹਨਾਂ ਦੇ ਨਾਲ ਤੁਰਨਾ, ਤੇ ਮੈਂ ਸਰਦਾਰ ਕਪੂਰ ਸਿੰਘ ਦੀ ਗੱਲ ਮੁੜ ਦੁਹਰਾ ਰਿਹਾ, ਪਹਿਲਾਂ ਵੀ ਦੁਹਰਾ ਚੁੱਕਾ। ਉਹਨਾਂ ਕੋਲ ਗਏ ਸੀ ਕਿ ਪੰਥ ਤੇ ਪੰਜਾਬ ਕਿਵੇਂ ਬਚੂ। ਉਹ ਕਹਿੰਦੇ ਸੀ ਪੈਸੇ ਮੈਂ ਦਿੰਦਾ, ਰੱਸੇ ਲਿਆ ਕੇ ਆ ਅਕਾਲੀਆਂ ਨੂੰ ਫਾਹ ਦੇ ਦਿਓ, ਪੰਥ ਤੇ ਪੰਜਾਬ ਬਚ ਜੂ, ਤੇ ਜੇ ਇਹ ਬਚ ਗਏ ਤੇ ਫਿਰ ਪੰਜਾਬ ਨੂੰ ਫਾਹੇ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ। ਇਸ ਲਈ ਇਹ ਜਿਹੜੇ ਲੋਕ ਨੇ ਡਰਾਮੇਬਾਜ਼ ਨੇ, ਇਹ ਕੇਵਲ ਡਰਾਮਾ ਕਰਕੇ ਲੋਕਾਂ ਦੇ ਵਿੱਚ ਇੱਕ ਇਹ ਭਰੋਸਾ ਬਣਾ ਰਹੇ ਨੇ ਵੀ ਜਿਹੜੀ ਤੁਹਾਡੇ ਵਰਗੀ ਨਵੀਂ ਪਨੀਰੀ ਉੱਠਣੀ ਆ, ਉਧਰ ਲੋਕ ਨਾ ਵੇਖਣ, ਇਹਨਾਂ ਦੀਆਂ ਹੀ ਗੱਲਾਂ ਕਰੀ ਜਾਣ। ਇਸ ਲਈ ਇਹਨਾਂ ਨੂੰ ਇੱਕ ਪਾਸੇ ਕਰੋ, ਆਪਾਂ ਸ਼ੇਰੇ ਪੰਜਾਬ ਦੀ ਗੱਲ ਕਰੀਏ, ਸਰਕਾਰੇ ਖਾਲਸਾ ਦੀ ਗੱਲ ਕਰੀਏ, ਅਸੀਂ ਜਿਹੜਾ ਸ਼ੇਰੇ ਪੰਜਾਬ ਦਲ ਬਣਾਇਆ ਆ ਉਹਦੀ ਗੱਲ ਕਰੀਏ। ਉਹਦੇ ਵਿੱਚ ਨੌਜਵਾਨਾਂ ਨੂੰ ਸੱਦਾ ਦਿੰਦੇ ਆ ਜਿਹੜੇ ਰਾਜਨੀਤੀ ਤੋਂ, ਰਾਜਨੀਤਿਕ ਲੀਡਰਾਂ ਤੋਂ, ਸਿਆਸੀ ਪਾਰਟੀਆਂ ਤੋਂ ਅੱਕ ਕੇ ਘਰ ਬੈਠ ਗਏ ਨੇ ਜਾਂ ਨੋਟਾ ਦੱਬਦੇ ਨੇ ਜਾਂ ਪ੍ਰਵਾਸ ਜਾਣ ਦੀ ਤਿਆਰੀ 'ਚ ਨੇ। ਉਹਨਾਂ ਨੌਜਵਾਨਾਂ ਨੂੰ ਕਵਾਂਗਾ ਨਵੇਂ ਚਿਹਰੇ ਆਓ, ਅਸੀਂ ਤੁਹਾਨੂੰ MLA ਬਣਾਵਾਂਗੇ, ਅਸੀਂ ਤੁਹਾਨੂੰ MP ਬਣਾਵਾਂਗੇ, ਅਸੀਂ ਤੁਹਾਨੂੰ ਮੁੱਖ ਮੰਤਰੀ ਬਣਾਵਾਂਗੇ। ਨੌਜਵਾਨ ਆਓ, ਚੰਗੇ ਕਿਰਦਾਰ ਵਾਲੇ ਜਿਹੜੇ ਨਸ਼ਿਆਂ ਤੋਂ ਰਹਿਤ ਹੋ ਕੇ ਆਇਓ, ਕਿਉਂਕਿ ਨਸ਼ੇੜੀ ਬੰਦਾ ਜੇ ਵਿਧਾਨ ਸਭਾ 'ਚ ਜਾਊ ਉਹ ਕਿਹੜੇ ਨਸ਼ੇ ਮੁਕਤੀ ਦੀ ਗੱਲ ਕਰੂ, ਦੁਰਾਚਾਰੀ ਬੰਦਾ ਜਾਊ ਤੇ ਕਿਹੜੀ ਦੁਰਾਚਾਰੀ ਦੀ ਗੱਲ ਕਰੂ, ਨਸ਼ਿਆਂ ਦਾ ਸੌਦਾਗਰ ਜਾਊ ਤੇ ਕਿਹੜੇ ਨਸ਼ੇ ਬੰਦ ਹੋਣਗੇ। ਇਸ ਲਈ ਚਾਰ ਗੱਲਾਂ ਲਾਗੂ ਹੁੰਦੀਆਂ ਨੇ: ਨਸ਼ਾ, ਪਰਗਮਨ, ਮੁਰਦਾਰ ਤੇ ਪਤਿਤ ਪੁਣਾ। ਸਿੱਖ ਤੇ ਜਿਹੜੇ ਹਿੰਦੂ ਭਰਾ ਸਾਡੇ ਦੂਜੇ ਆਉਣਗੇ ਉਹਨਾਂ ਲਈ ਇਹ ਸ਼ਰਤ ਹੋ ਵੀ ਨਸ਼ਾ ਨਾ ਕਰਿਓ, ਪਰਗਮਨ ਨਾ ਕਰਿਓ, ਧੀ ਭੈਣ ਪਤਨੀ ਮਾਂ। ਜੇ ਵਿਧਾਨ ਸਭਾ ਇਹਦਾ ਅਦਬ ਕਰਦੀ ਹੈ ਤੇ ਦੁਨੀਆ 'ਚ ਵੀ ਅਦਬ ਬਹਾਲ ਹੋ ਜੂ। ਮੁਰਦਾਰ ਨਹੀਂ ਖਾਣਾ, ਭਾਵ ਚੋਰੀ, ਕਿਸੇ ਦੀ ਜਾਨ ਤੇ ਕਿਸੇ ਦੀ ਇੱਜ਼ਤ, ਇਹ ਤੁਹਾਡੇ ਜਿਹੜੇ ਸਰਕਾਰੀ ਖਾਲਸਾ ਦੇ ਆਗੂ ਹੋਣਗੇ ਇਸ ਤਰ੍ਹਾਂ ਦੇ ਨਾ ਹੋਣ, ਤੇ ਜਿਹੜੇ ਇਸ ਤਰ੍ਹਾਂ ਦੇ ਨੇ ਉਹ ਫਿਰ ਸਰਕਾਰੀ ਖਾਲਸਾ 'ਚ ਨਹੀਂ ਆ ਸਕਣਗੇ।
ਬਹੁਤ ਸ਼ੁਕਰੀਆ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।